Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਗੱਦਾਰੀ। ਗੱਦਾਰ ਉਹ ਵਿਅਕਤੀ ਹੁੰਦਾ ਹੈ ਜਿਹੜਾ ਉਸ ਸਮੇਂ ਧੋਖਾ ਦੇ ਜਾਵੇ ਜਦੋਂ ਉਸ ਦੀ ਵਫ਼ਾਦਾਰੀ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਬੋਲਣ ਦੀ ਅਤਿ ਲੋੜ ਸਮੇਂ ਜਿਹੜਾ ਮਿੱਤਰ ਚੁੱਪ ਸਾਧ ਲਵੇ, ਉਹ ਗੱਦਾਰ ਹੁੰਦਾ ਹੈ। ਗੱਦਾਰਾਂ ਦੀਆਂ ਅਨੇਕਾਂ ਕਿਸਮਾਂ ਹੁੰਦੀਆਂ ਹਨ, ਪਰ ਸਭ ਤੋਂ ਭੈੜੀ ਕਿਸਮ ਉਸ ਗੱਦਾਰ ਦੀ ਹੁੰਦੀ ਹੈ ਜਿਸ ਦੀ ਕੌਮ ਦੀ ਆਤਮਾ ਨੂੰ ਵਲੂੰਧਰਿਆ ਜਾਵੇ, ਪਰ ਉਹ ਆਪਣੀਆਂ ਸਰੀਰਕ ਭੁੱਖਾਂ ਮਿਟਾਉਣ ਵਿੱਚ ਰੁੱਝ ਜਾਵੇ। ਗੱਦਾਰ ਉਹ ਨਿਰਲੱਜ, ਖੁਦਗਰਜ਼, ਕਮੀਣਾ, ਨੀਚ ਅਤੇ ਬੇਅਸੂਲਾ ਵਿਅਕਤੀ ਹੁੰਦਾ ਹੈ ਜਿਹੜਾ ਕੇਵਲ ਸਰੀਰਕ ਪੱਧਰ ਉੱਤੇ ਵਿਚਰਦਾ ਹੈ। ਅਜਿਹੇ ਵਿਅਕਤੀ ਦਾ ਸਰੀਰ ਜਿਉਂਦਾ, ਪਰ ਆਤਮਾ ਮਰ ਚੁੱਕੀ ਹੁੰਦੀ ਹੈ। ਅਜਿਹੇ ਵਿਅਕਤੀ ਜਦੋਂ ਮਰਦੇ ਹਨ ਤਾਂ ਲੋਕ ਖੁਸ਼ੀਆਂ ਮਨਾਉਂਦੇ ਹਨ। ਗੱਦਾਰ ਕੌਮ ਦੇ ਸਰੀਰ ਉੱਤੇ ਫੋੜਾ ਹੁੰਦੇ ਹਨ। ਗੱਦਾਰ ਭਾਵੇਂ ਕਿੰਨੇ ਹੀ ਪੜ੍ਹੇ ਲਿਖੇ ਹੋਣ, ਉਹਨਾਂ ਨੇ ਇਤਿਹਾਸ ਨਹੀਂ ਪੜ੍ਹਿਆ ਹੁੰਦਾ। ਗੱਦਾਰ ਦੀ ਸੂਝ ਭਾਵੇਂ ਕਿੰਨੀ ਤਿੱਖੀ ਹੋਵੇ, ਉਸ ਦੀ ਸੂਝ ਵਿੱਚ ਇਤਿਹਾਸਿਕ ਦੂਰ ਅੰਦੇਸ਼ੀ ਨਹੀਂ ਹੁੰਦੀ। ਗੱਦਾਰ ਨੂੰ ਜਾਂ ਤਾਂ ਇਤਿਹਾਸ ਸਮਝ ਨਹੀਂ ਆਇਆ ਹੁੰਦਾ ਜਾਂ ਉਸ ਵਿੱਚ ਸਮਝਣ ਦੀ ਸਮਰੱਥਾ ਨਹੀਂ ਹੁੰਦੀ। ਇਤਿਹਾਸਿਕ ਸੂਝ ਦੀ ਘਾਟ ਕਾਰਨ ਹੀ ਚੰਗੇ ਭਲੇ ਵਿਅਕਤੀ ਗੱਦਾਰ ਬਣ ਜਾਂਦੇ ਹਨ। ਇਤਿਹਾਸ ਵਿੱਚ ਕਿਸੇ ਵੀ ਗੱਦਾਰ ਨਾਲ ਮਹਾਨ ਸ਼ਬਦ ਦਾ ਪ੍ਰਯੋਗ ਨਹੀਂ ਕੀਤਾ ਗਿਆ, ਪਰ ਗੱਦਾਰ ਦਾ ਅਸਲ ਉਦੇਸ਼ ਮਹਾਨ ਬਣਨ ਲਈ ਬਾਕੀ ਸਾਰਿਆਂ ਨੂੰ ਪਿੱਛੇ ਛੱਡ ਕੇ ਅੱਗੇ ਲੰਘ ਜਾਣਾ ਹੁੰਦਾ ਹੈ। ਇੱਕ ਸਥਿਤੀ ਅਜਿਹੀ ਆ ਜਾਂਦੀ ਹੈ ਜਦੋਂ ਗੱਦਾਰ ਨੂੰ ਆਪਣੀ ਗੱਦਾਰੀ ਨਾਲ ਆਪ ਹੀ ਘ੍ਰਿਣਾ ਹੋ ਜਾਂਦੀ ਹੈ। ਇਹ ਸਥਿਤੀ ਉਦੋਂ ਉਤਪੰਨ ਹੁੰਦੀ ਹੈ ਜਦੋਂ ਕੋਈ ਵਧੇਰੇ ਚੁਸਤ ਅਤੇ ਸਸਤੇ ਮੁੱਲ ਵਿਕਣ ਵਾਲਾ ਗੱਦਾਰ ਵਧੇਰੇ ਇਮਾਨਦਾਰੀ ਨਾਲ ਆਪਣੀ ਕੌਮ ਨਾਲ ਵਡੇਰੀ ਅਤੇ ਵਧੇਰੇ ਘਾਤਕ ਗੱਦਾਰੀ ਕਰਨ ਲਈ ਆਪਣੇ ਆਪ ਨੂੰ ਪੇਸ਼ ਕਰ ਦੇਵੇ। ਇਵੇਂ ਪਹਿਲਾ ਗੱਦਾਰ ਆਪਣੀ ਗੱਦਾਰੀ ਦੇ ਬਾਵਜੂਦ ਪਿੱਛੇ ਰਹਿ ਜਾਂਦਾ ਹੈ। ਗੱਦਾਰ ਨੂੰ ਗੱਦਾਰੀ ਕਰਨ ਲਈ ਕਿਹਾ ਨਹੀਂ ਜਾਂਦਾ, ਉਹ ਗੱਦਾਰੀ ਦਾ ਕਾਰਜ ਨਿਭਾਉਣ ਲਈ ਆਪਣੇ ਆਪ ਨੂੰ ਪੇਸ਼ ਕਰਦਾ ਹੈ। ਗੱਦਾਰ ਕੋਲ ਯੋਗਤਾ ਨਾਲ ਅੱਗੇ ਵਧਣ ਦਾ ਕੋਈ ਰਾਹ ਨਹੀਂ ਹੁੰਦਾ, ਇਸ ਲਈ ਉਹ ਚੋਰ ਦਰਵਾਜ਼ਿਆਂ ਰਾਹੀਂ ਅੱਗੇ ਆਉਣ ਦਾ ਪਰਪੰਚ ਰਚਾਉਂਦਾ ਹੈ। ਗੱਦਾਰ ਆਪਣੇ ਆਪ ਨੂੰ ਵਿਕਰੀ ਲਈ ਪੇਸ਼ ਕਰਦਾ ਹੈ, ਮੁੱਲ ਪੈਂਦਾ ਹੈ, ਉਹ ਵਿਕ ਜਾਂਦਾ ਹੈ। ਗੱਦਾਰ ਨੂੰ ਸਭ ਤੋਂ ਵੱਧ ਨਫ਼ਰਤ ਉਹਨਾਂ ਲੋਕਾਂ ਨਾਲ ਹੁੰਦੀ ਹੈ ਜਿਨ੍ਹਾਂ ਨਾਲ ਉਸਨੇ ਗੱਦਾਰੀ ਕੀਤੀ ਹੁੰਦੀ ਹੈ, ਕਿਉਂਕਿ ਇਹ ਲੋਕ ਉਸ ਨੂੰ ਆਪਣੇ ਘਿਨਾਉਣੇ ਕੰਮਾਂ ਦੀ ਯਾਦ ਦਿਵਾਉਂਦੇ ਹਨ। ਗੱਦਾਰ ਦਾ ਵੱਸ ਚੱਲੇ ਤਾਂ ਉਹ ਆਪਣੀ ਕੌਮ ਨੂੰ ਹੀ ਖਤਮ ਕਰਵਾ ਦੇਵੇ, ਇਹ ਤਾਂ ਉਸ ਲਈ ਸੰਭਵ ਨਹੀਂ ਹੁੰਦਾ। ਇਸ ਲਈ ਉਹ ਉਹਨਾਂ ਵਿਅਕਤੀਆਂ ਦੀ ਤਲਾਸ਼ ਵਿੱਚ ਰੁੱਝ ਜਾਂਦਾ ਹੈ ਜਿਹੜੇ ਉਸ ਵਾਂਗ ਹੀ ਵਿਕਣ ਲਈ ਤਿਆਰ ਹੁੰਦੇ ਹਨ। ਇਵੇਂ ਕਰਨ ਨਾਲ ਗੱਦਾਰ ਨੂੰ ਆਪਣੇ ਇਕੱਲੇ ਹੋਣ ਦਾ ਪਛਤਾਵਾ ਨਹੀਂ ਹੁੰਦਾ।
ਗੱਦਾਰ ਦੀ ਸਥਿਤੀ ਉਸ ਵਿਧਵਾ ਵਾਂਗ ਹੁੰਦੀ ਹੈ ਜਿਸ ਦੇ ਪਤੀ ਦੇ ਮਰਨ ਉੱਤੇ ਕੁਝ ਲੋਕਾਂ ਦੀ ਭੀੜ ਜੁੜ ਜਾਂਦੀ ਹੈ, ਪਰ ਜਦ ਭੀੜ ਖਿੰਡ ਜਾਂਦੀ ਹੈ ਅਤੇ ਵਿਧਵਾ ਇਕੱਲੀ ਰਹਿ ਜਾਂਦੀ ਹੈ, ਤਾਂ ਉਹ ਇਕੱਲੀ ਹੀ ਅੱਥਰੂ ਬਹਾਉਂਦੀ ਰਹਿੰਦੀ ਹੈ। ਅੰਤ ਨੂੰ ਗੱਦਾਰ ਇਕੱਲਾ ਰਹਿ ਜਾਂਦਾ ਹੈ ਅਤੇ ਉਸ ਸਮੇਂ ਉਸ ਨੂੰ ਆਪਣੇ ਕਾਰਨਾਮੇ ਕਰਤੂਤਾਂ ਪ੍ਰਤੀਤ ਹੋਣ ਲੱਗਦੇ ਹਨ। ਇਹ ਸਥਿਤੀ ਬੜੀ ਭਿਆਨਕ ਅਤੇ ਦੁਖਦਾਈ ਹੁੰਦੀ ਹੈ। ਗੱਦਾਰ ਨੂੰ ਇਹ ਭੁਲੇਖਾ ਹੁੰਦਾ ਹੈ ਕਿ ਬਾਦਸ਼ਾਹੀਆਂ ਜਿਵੇਂ ਦੀਆਂ ਤਿਵੇਂ ਬਣੀਆਂ ਰਹਿਣਗੀਆਂ ਅਤੇ ਉਹ ਨਵਾਬੀਆਂ ਮਾਣਦਾ ਰਹੇਗਾ, ਪਰ ਸੱਚ ਇਹ ਹੈ ਕਿ ਗੱਦਾਰਾਂ ਦੇ ਸਿਰ ਉੱਤੇ ਉਸਰੀਆਂ ਬਾਦਸ਼ਾਹੀਆਂ ਢਹਿ ਜਾਂਦੀਆਂ ਹਨ ਅਤੇ ਨਵੀਆਂ ਬਾਦਸ਼ਾਹੀਆਂ ਨੂੰ ਨਵੇਂ ਗੱਦਾਰਾਂ ਦੀ ਲੋੜ ਹੁੰਦੀ ਹੈ, ਕਿਉਂਕਿ ਪੁਰਾਣੇ ਗੱਦਾਰ ਖੋਟੇ ਸਿੱਕੇ ਬਣ ਕੇ ਰਹਿ ਜਾਂਦੇ ਹਨ। ਹਰ ਗੱਦਾਰ ਆਪਣੀਆਂ ਸਾਰੀਆਂ ਸੰਭਾਵਨਾ ਇੱਕ ਹੀ ਗੇੜ ਵਿੱਚ ਮੁਕਾ ਲੈਂਦਾ ਹੈ। ਸੱਚ ਇਹ ਹੈ ਕਿ ਗੱਦਾਰ ਨੂੰ ਸਭ ਤੋਂ ਵੱਧ ਨਫ਼ਰਤ ਉਹ ਕਰਦੇ ਹਨ ਜਿਨ੍ਹਾਂ ਨੇ ਉਸ ਦੀ ਗੱਦਾਰੀ ਤੋਂ ਲਾਭ ਉਠਾਇਆ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੌਕਾ ਮਿਲਣ ਉੱਤੇ ਗੱਦਾਰ ਉਹਨਾਂ ਨਾਲ ਵੀ ਗੱਦਾਰੀ ਕਰ ਜਾਵੇਗਾ। ਅਜਿਹੇ ਵਿਅਕਤੀਆਂ ਨੂੰ ਗੱਦਾਰ ਚੰਗਾ ਨਹੀਂ ਲੱਗਦਾ, ਗੱਦਾਰ ਦੀ ਗੱਦਾਰੀ ਚੰਗੀ ਲੱਗਦੀ ਹੈ। ਜਿਸ ਵਿਅਕਤੀ ਨੂੰ ਗੱਦਾਰੀ ਦੀ ਆਦਤ ਪੈ ਜਾਵੇ, ਉਹ ਆਪਣੀ ਆਦਤ ਤੋਂ ਮਜਬੂਰ ਹੁੰਦਾ ਹੈ ਅਤੇ ਸਥਿਤੀ ਇਵੇਂ ਬਣ ਜਾਂਦੀ ਹੈ ਕਿ ਉਸ ਦੀ ਕੌਮ ਉਸ ਨੂੰ ਮੁੜ ਵਫ਼ਾਦਾਰੀ ਵਿਖਾਉਣ ਦਾ ਅਵਸਰ ਹੀ ਨਹੀਂ ਦਿੰਦੀ ਅਤੇ ਦੂਜੇ ਪਾਸੇ ਗੱਦਾਰ ਦੇ ਮਾਲਕ ਵੀ ਉਸ ਨੂੰ ਤਿਆਗ ਦਿੰਦੇ ਹਨ। ਗੱਦਾਰ ਕੌਣ ਬਣਦੇ ਹਨ? ਜਦੋਂ ਕਿਸੇ ਵਿਅਕਤੀ ਨੂੰ ਉਸ ਦੀ ਯੋਗਤਾ ਤੋਂ ਉਚੇਰਾ ਅਹੁਦਾ ਦੇ ਦਿੱਤਾ ਜਾਵੇ, ਤਾਂ ਉਹ ਅਹੁਦੇ ਉੱਤੇ ਟਿਕੇ ਰਹਿਣ ਲਈ ਗੱਦਾਰੀ ਸਮੇਤ ਹਰ ਹੀਲਾ ਵਰਤਦਾ ਹੈ। ਜਨਮਾਂ ਜਨਮਾਂਤਰਾਂ ਦੇ ਭੁੱਖਿਆਂ ਅਤੇ ਨੰਗਿਆਂ ਨੂੰ ਜਦੋਂ ਖਾਣ ਪਹਿਨਣ ਦੀ ਖੁੱਲ੍ਹ ਮਿਲ ਜਾਵੇ, ਤਾਂ ਉਹ ਇਹ ਭਰਮ ਦਾ ਸ਼ਿਕਾਰ ਹੋ ਜਾਂਦੇ ਹਨ ਕਿ ਉਹਨਾਂ ਨੂੰ ਅਹੁਦਾ ਉਹਨਾਂ ਦੀ ਯੋਗਤਾ ਦੇ ਆਧਾਰ ਉੱਤੇ ਮਿਲਿਆ ਹੈ। ਗੱਦਾਰ ਵਿੱਚ ਨਾ ਤਾਂ ਉਡੀਕ ਕਰਨ ਦੀ ਸਮਰੱਥਾ ਹੁੰਦੀ ਹੈ, ਨਾ ਸਬਰ, ਧੀਰਜ ਅਤੇ ਸਹਿਣਸ਼ੀਲਤਾ ਦਾ ਗੁਣ ਹੁੰਦਾ ਹੈ। ਜਦੋਂ ਗੱਦਾਰ ਆਪ ਵਿਕ ਜਾਵੇ, ਤਾਂ ਇੱਕ ਬੁੱਢੀ ਹੋ ਰਹੀ ਵੇਸਵਾ ਵਾਂਗ ਉਹ ਹੋਰਨਾਂ ਨੂੰ ਵੀ ਇਸ ਸੌਖੇ ਰਾਹ ਉੱਤੇ ਪਾਉਣ ਦਾ ਯਤਨ ਕਰਦਾ ਹੈ। ਗੱਦਾਰ ਉਹ ਵਿਅਕਤੀ ਬਣਦੇ ਹਨ ਜਿਨ੍ਹਾਂ ਦੀ ਸ਼ਖਸੀਅਤ ਵਿੱਚ ਵਿਕਾਸ ਰੁਕ ਜਾਵੇ। ਵਿਕਾਸ ਕਰਦਾ ਬੰਦਾ ਗੱਦਾਰ ਨਹੀਂ ਬਣਦਾ। ਗੱਦਾਰਾਂ ਦੀ ਲੋੜ ਕਿਹਨਾਂ ਨੂੰ ਹੁੰਦੀ ਹੈ? ਜਦੋਂ ਕੋਈ ਚਾਲਬਾਜ਼ ਹਾਕਮ ਆਪਣੇ ਸਾਰੇ ਦਾਅ-ਪੇਚ ਵਰਤ ਲੈਂਦਾ ਹੈ, ਤਾਂ ਉਹ ਅੰਤ ਵਿੱਚ ਗੱਦਾਰਾਂ ਦੇ ਸਹਾਰੇ ਆਪਣੀ ਹਕੂਮਤ ਬਣਾਈ ਰੱਖਣ ਦਾ ਬੇਸ਼ਰਮੀ ਵਾਲਾ ਰਾਹ ਅਪਣਾਉਂਦਾ ਹੈ। ਗੱਦਾਰ ਆਪਣੀ ਭਾਸ਼ਾ ਦਾ ਵੀ ਬੇਸ਼ਰਮੀ ਨਾਲ ਪ੍ਰਯੋਗ ਕਰਦੇ ਹਨ। ਉਹ ਆਪਣੀ ਗੱਦਾਰੀ ਨੂੰ ਫਰਜ਼ ਜਾਂ ਰਾਜਨੀਤੀ ਕਹਿ ਕੇ ਜਾਇਜ਼ ਠਹਿਰਾਉਣ ਦਾ ਯਤਨ ਕਰਦੇ ਹਨ, ਪਰ ਬਦਕਿਸਮਤੀ ਇਹ ਹੁੰਦੀ ਹੈ ਕਿ ਉਹਨਾਂ ਦੀ ਗੱਲ ਕੋਈ ਸੁਣਦਾ ਨਹੀਂ। ਹੋਰ ਤਾਂ ਹੋਰ, ਗੱਦਾਰਾਂ ਦੇ ਮਾਲਕਾਂ ਨੂੰ ਵੀ ਉਹਨਾਂ ਉੱਤੇ ਇਤਬਾਰ ਨਹੀਂ ਹੁੰਦਾ ਅਤੇ ਉਹ ਉਸ ਮੌਕੇ ਦੀ ਉਡੀਕ ਵਿੱਚ ਹੁੰਦੇ ਹਨ ਜਦੋਂ ਇਹਨਾਂ ਸੜੇ ਹੋਏ ਟਮਾਟਰਾਂ ਨੂੰ ਨਾਲੀ ਦੀ ਭੇਟ ਕੀਤਾ ਜਾ ਸਕੇ।
ਗੱਦਾਰ ਉਹਨਾਂ ਕੌਮਾਂ ਵਿੱਚ ਜੰਮਦੇ ਹਨ ਜਿਨ੍ਹਾਂ ਨੂੰ ਆਪਣੇ ਕੌਮ ਹੋਣ ਦਾ ਅਹਿਸਾਸ ਨਹੀਂ ਹੁੰਦਾ। ਅੰਗਰੇਜ਼ ਭਾਰਤ ਵਿੱਚ ਸਦੀਆਂ ਰਾਜ ਕਰ ਗਏ, ਪਰ ਉਹਨਾਂ ਵਿੱਚ ਕੋਈ ਗੱਦਾਰ ਇਸ ਲਈ ਪੈਦਾ ਨਹੀਂ ਹੋਇਆ ਕਿਉਂਕਿ ਪੱਛਮ ਵਿੱਚ ਕੌਮ ਦਾ ਅਹਿਸਾਸ ਬੜਾ ਬਲਵਾਨ ਹੈ, ਜਦੋਂ ਕਿ ਏਸ਼ੀਆਈ ਕੌਮਾਂ ਅਤੇ ਵਿਅਕਤੀਗਤ ਲਾਭਾਂ ਤੋਂ ਅੱਗੇ ਸੋਚ ਦੀ ਸਮਰੱਥਾ ਨਹੀਂ ਉਪਜ ਸਕੀਆਂ। ਪੰਜਾਬੀ ਬਹਾਦਰ ਕੌਮ ਹਨ, ਪਰ ਪੰਜਾਬੀਆਂ ਵਿੱਚ ਹੀ ਸਭ ਤੋਂ ਵੱਧ ਗੱਦਾਰ ਪੈਦਾ ਹੋਏ ਹਨ। ਕਾਰਨ ਇਹ ਹੈ ਕਿ ਦੁਸ਼ਮਣ ਵਿਰੁੱਧ ਪੰਜਾਬੀ ਲੜਾਈ ਵਿੱਚ ਤਾਂ ਇਕੱਠੇ ਹੋ ਜਾਂਦੇ ਹਨ, ਪਰ ਜਿੱਤ ਵਿੱਚ ਇਹਨਾਂ ਨੂੰ ਇਕੱਠੇ ਰਹਿਣ ਦਾ ਹੁਨਰ ਨਹੀਂ ਆਉਂਦਾ। ਹਾਕਮ ਜਮਾਤਾਂ ਦਾ ਇਹ ਖਾਸਾ ਹੁੰਦਾ ਹੈ ਕਿ ਉਹ ਬਹਾਦਰਾਂ ਅਤੇ ਸਿਆਣਿਆਂ ਨੂੰ ਹਰ ਕੀਮਤ ਉੱਤੇ ਖਰੀਦ ਕੇ ਆਪਣੇ ਨਾਲ ਲਾ ਲੈਂਦੀਆਂ ਹਨ। ਨੀਵੇਂ ਤਬਕਿਆਂ ਵਿੱਚ ਜਦੋਂ ਕੋਈ ਸਿਆਣਾ ਬੰਦਾ ਉੱਭਰਦਾ ਹੈ ਤਾਂ ਸਰਕਾਰਾਂ ਉਸ ਨੂੰ ਅਫਸਰ ਲਾ ਕੇ ਉਸ ਨੂੰ ਉਸ ਦੇ ਆਪਣੇ ਹੀ ਲੋਕਾਂ ਨਾਲੋਂ ਤੋੜ ਦਿੰਦੀਆਂ ਹਨ। ਇਵੇਂ ਹੀ ਫੌਜ ਅਤੇ ਪੁਲਿਸ ਦੀ ਵਰਦੀ ਪਹਿਨਾ ਕੇ ਕਿਸੇ ਕੌਮ ਦੀ ਉੱਭਰਦੀ ਜਵਾਨੀ ਨੂੰ ਸਰਕਾਰਾਂ ਆਪਣੀ ਹੀ ਕੌਮ ਦੇ ਵਿਰੁੱਧ ਖੜ੍ਹਾ ਕਰ ਦਿੰਦੀਆਂ ਹਨ ਅਤੇ ਉਸ ਤੋਂ ਫਰਜ਼ ਦੇ ਨਾਂ ਥੱਲੇ ਗੱਦਾਰੀ ਕਰਵਾਉਂਦੀਆਂ ਹਨ। ਜਦੋਂ ਏਸ਼ੀਆਈ ਲੋਕਾਂ ਵਿੱਚ ਕੌਮ ਦਾ ਅਹਿਸਾਸ ਜਾਗ ਪਵੇਗਾ ਤਾਂ ਗੱਦਾਰੀ ਜਿਹੀ ਲਾਹਨਤ ਵੀ ਮਿਟ ਜਾਵੇਗੀ। ਸਧਾਰਨ ਲੋਕ ਗੱਦਾਰਾਂ ਨੂੰ ਨਫ਼ਰਤ ਕਰਦੇ ਹਨ, ਜਦੋਂ ਕਿ ਅਨੁਭਵੀ ਅਤੇ ਸਿਆਣੇ ਲੋਕ ਗੱਦਾਰਾਂ ਉੱਤੇ ਤਰਸ ਖਾਂਦੇ ਹਨ। ਸਧਾਰਨ ਲੋਕ ਗੱਦਾਰ ਦੀ ਜਲਦੀ ਮੌਤ ਦੀ ਇੱਛਾ ਕਰਦੇ ਹਨ, ਪਰ ਸਿਆਣੇ ਲੋਕ ਜਾਣਦੇ ਹਨ ਕਿ ਗੱਦਾਰ ਸਰੀਰਕ ਮੌਤ ਤੋਂ ਪਹਿਲਾਂ ਹਰ ਸਾਹ ਨਾਲ ਅਨੇਕਾਂ ਵਾਰ ਮਰੇਗਾ। ਸਧਾਰਨ ਲੋਕ ਚਾਹੁੰਦੇ ਹਨ ਕਿ ਗੱਦਾਰ ਨੂੰ ਪਛਤਾਵਾ ਹੋਵੇ, ਪਰ ਇਤਿਹਾਸ ਦੀ ਸੂਝ ਰੱਖਣ ਵਾਲੇ ਜਾਣਦੇ ਹਨ ਕਿ ਪਛਤਾਵਾ ਤਾਂ ਇੱਕ ਸਧਾਰਨ ਜਿਹਾ ਅਨੁਭਵ ਹੈ। ਗੱਦਾਰ ਨੂੰ ਆਤਮ ਗਿਲਾਨੀ ਹੋ ਜਾਂਦੀ ਹੈ, ਜਿਸ ਵਿੱਚ ਵਿਅਕਤੀ ਆਪਣੀਆਂ ਨਜ਼ਰਾਂ ਵਿੱਚ ਆਪ ਹੀ ਡਿੱਗ ਪੈਂਦਾ ਹੈ। ਪਹਿਲਾਂ ਕੌਮ ਰੋਂਦੀ ਹੈ, ਗੱਦਾਰ ਹੱਸਦਾ ਹੈ। ਜਦੋਂ ਗੱਦਾਰ ਰੋਂਦਾ ਹੈ ਤਾਂ ਕੌਮ ਮੁਸਕਰਾ ਕੇ ਪੱਕੇ ਕਦਮਾਂ ਨਾਲ ਅੱਗੇ ਲੰਘ ਜਾਂਦੀ ਹੈ। ਗੱਦਾਰ ਆਪਣੇ ਆਪ ਨੂੰ ਸਮੁੱਚੀ ਕੌਮ ਦੇ ਬਰਾਬਰ ਸਮਝ ਲੈਂਦਾ ਹੈ, ਜਦੋਂ ਕਿ ਕੌਮ ਉਸ ਨੂੰ ਪੁਰਾਣੇ ਅਖ਼ਬਾਰ ਤੋਂ ਵੱਧ ਕੁਝ ਨਹੀਂ ਸਮਝਦੀ। ਗੱਦਾਰ ਨੂੰ ਇਤਿਹਾਸ ਦੀ ਸੂਝ ਨਹੀਂ ਹੁੰਦੀ, ਇਸੇ ਲਈ ਉਹ ਰੁਲ ਜਾਂਦਾ ਹੈ। ਗੱਦਾਰ ਗੱਦਾਰੀ ਕਰਨ ਤੋਂ ਕਦੋਂ ਰੁਕਣਗੇ? ਗੱਦਾਰ ਉਦੋਂ ਤੱਕ ਗੱਦਾਰੀ ਕਰਦੇ ਰਹਿਣਗੇ ਅਤੇ ਉਦੋਂ ਤੱਕ ਗੱਦਾਰ ਪੈਦਾ ਹੁੰਦੇ ਰਹਿਣਗੇ, ਜਦੋਂ ਤੱਕ ਕੌਮ ਇਹ ਨਿਸ਼ਚਿਤ ਨਹੀਂ ਕਰ ਦਿੰਦੀ ਕਿ ਗੱਦਾਰ ਨੂੰ ਗੱਦਾਰੀ ਦਾ ਫਲ ਭੋਗਣ ਦਾ ਅਵਸਰ ਨਹੀਂ ਦਿੱਤਾ ਜਾਵੇਗਾ। ਇਹ ਨਿਸ਼ਚਿਤ ਕਰਨ ਲਈ ਜ਼ਰੂਰੀ ਹੈ ਕਿ ਕੌਮ ਵਿੱਚ ਜੋਸ਼ ਦੇ ਨਾਲ ਹੋਸ਼ ਦਾ ਗੁਣ ਵੀ ਹੋਵੇ। ਜੋਸ਼ ਅਤੇ ਹੋਸ਼ ਵਾਲੀ ਕੌਮ ਆਪਣੇ ਲੋਕਾਂ ਵਿੱਚ ਗੱਦਾਰੀ ਦੀਆਂ ਭਾਵਨਾਵਾਂ ਹੀ ਮਿਟਾ ਦਿੰਦੀ ਹੈ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।